ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਚੈਕਿੰਗ ਅਭਿਆਨ ਸੀ, ਉਹ ਚਲਾਇਆ ਜਾ ਰਿਹਾ ਸੀ, ਤਾਂ ਇਸੇ ਦਰਮਿਆਨ ਹੀ ਦੱਸਿਆ ਜਾ ਰਿਹਾ ਕਿ ਇੱਕ ਇਲਾਕੇ ਦੇ ਵਿੱਚ ਇੱਕ ਘਰ ਦੇ ਬਾਹਰ ਕਿਸੇ ਲਿਫਾਫੇ ਦੇ ਨਾਲ ਦੋ ਵਿਅਕਤੀ ਜਿਹੜੇ ਨੇ ਛੇੜਛਾੜ ਕਰਦੇ ਹੋਏ ਨਜ਼ਰ ਆ ਰਹੇ ਸਨ, ਜਿਸ ਤੋਂ ਬਾਅਦ ਕਿ ਜਦ ਪੁਲਿਸ ਦੇ ਵੱਲੋਂ ਜਾ ਕੇ ਉਕਤ ਲਿਫਾਫੇ ਦੀ ਚੈਕਿੰਗ ਕੀਤੀ ਗਈ ਹੈ ਤਾਂ ਉਸ ਦੇ ਵਿੱਚੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋਂ 70,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹ ਦੋਵੇਂ ਜਿਹੜੇ ਲੜਕੇ ਨੇ, ਇਹਨਾਂ ਦੇ ਵਿੱਚੋਂ ਇੱਕ ਲੜਕਾ ਜਿਸ ਤੇ ਪਹਿਲਾਂ ਵੀ ਨਸ਼ਾ ਤਸਕਰੀ ਦਾ ਮਾਮਲਾ ਦਰਜ ਸੀ, ਇਸ ਦੇ ਕੋਲੋਂ 25 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਤੇ ਹਾਲ ਹੀ ਦੇ ਵਿੱਚ ਜੇਲ੍ਹ ਚੋਂ ਬਾਹਰ ਆਇਆ ਹੈ ਤੇ ਹੁਣ ਇਸ ਦੇ ਕੋਲੋਂ 50 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕੱਲ੍ਹ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਉਹਦੇ ਤਹਿਤ ਮੈਂ ਔਰ ਮੇਰੀ ਟੀਮ ਅਸੀਂ ਗਸ਼ਤ ਕਰਦੇ ਸੀ ਕਿ ਪਰਸਰਾਮ ਨਗਰ ਏਰੀਏ 'ਚ। ਉੱਥੋਂ ਸਾਨੂੰ ਸਫਲਤਾ ਹਾਸਲ ਹੋਈ ਵੀ ਦੋ ਬੰਦੇ ਜਿਹੜੇ ਹੈ ਗਲੀ ਨੰਬਰ 10/5, ਉੱਥੇ ਇੱਕ ਮਕਾਨ ਹੈ, ਮਕਾਨ ਦੇ ਅੱਗੇ ਕੁਛ ਲਿਫਾਫੇ ਦੀ ਛੇੜਛਾੜ ਕਰਦੇ ਦੇਖੇ ਅਸੀਂ। ਉਹ ਜੋ ਚੈੱਕ ਕੀਤਾ, ਚੈੱਕ ਕਰਨ ਦੌਰਾਨੇ ਚੈੱਕ ਉਹ 'ਚੋਂ 50 ਗ੍ਰਾਮ ਹੈਰੋਇਨ ਮਿਲੀ ਹੈ। ਹੋਰ ਫਰਦਰ ਚੈੱਕਿੰਗ ਤੇ ਸਾਨੂੰ ਜੋ 70,000 ਰੁਪਇਆ ਉਹਦੇ ਕੋਲੋਂ ਮਿਲਿਆ ਹੈ। ਉਹ ਹੈਗੇ ਜੀ ਦੋ, ਸੁਮਨ ਤੇ ਦੂਜੇ ਦਾ ਨਾਂ ਹੈਗਾ ਸੌਰਵ। ਇਹ ਬਹਾਦਰ ਸਿੰਘ ਦੇ ਲੜਕੇ ਆ ਦੋਨੇ, 10/5 ਪਰਸਰਾਮ ਨਗਰ ਦੇ ਰਹਿਣ ਵਾਲੇ ਆ। ਜਿਹੜਾ ਸੌਰਵ ਹੈ, ਇਹ ਪਹਿਲਾਂ ਵੀ ਚਿੱਟਾ ਵੇਚਦਾ ਸੀਗਾ। ਪਹਿਲਾਂ ਹੁਣੇ ਜੇਲ੍ਹ ਚੋਂ ਆਇਆ ਗਾ, ਉਦੋਂ ਵੀ ਪਹਿਲਾਂ 25 ਗ੍ਰਾਮ ਹੈਰੋਇਨ ਤੋਂ ਫੜੀ ਗਈ ਸੀਗੀ। ਉਦੋਂ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਹੁਣ ਅਸੀਂ 50 ਗ੍ਰਾਮ ਹੈਰੋਇਨ ਤੋਂ ਰਿਕਵਰ ਕੀਤੀ ਹੈ ਤੇ 70,000 ਰੁਪਇਆ ਅਸੀਂ ਡਰੱਗ ਮਨੀ ਇਹਨਾਂ ਤੋਂ ਫੜੀ ਹੈ। ਫਰਦਰ ਪੁੱਛਗਿੱਛ ਕਰਕੇ ਜੋ ਅਗਲੀ ਕਾਰਵਾਈ ਹੋਊਗੀ।
ਵੈਸੇ ਕੰਮ ਧੰਦਾ ਕੀ ਕਰਦੇ?
ਕੰਮ ਤਾਂ ਦੇਖ ਤਾਂ ਜਿਹੜਾ ਸੁਮਨ ਹੈ, ਇਹ ਸਬਜ਼ੀ ਮੰਡੀ 'ਚ ਕੰਮ ਕਰਦਾ ਹੈਗਾ। ਜਿਹੜਾ ਸੌਰਵ ਹੈਗਾ, ਇਹ ਵਿਹਲਾ ਹੀ ਹੈ।
ਕੋਈ ਪਹਿਲਾਂ ਵੀ ਇਹਨਾਂ ਤੇ
ਹਾਂ, ਸੌਰਵ ਤੇ ਮਾਮਲਾ ਦਰਜ ਹੈਗਾ ਇੱਕ ਪਹਿਲਾਂ, 25 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਉਹ ਤੋਂ, ਤੇ ਸੁਮਨ ਤੇ ਹਜੇ।
ਇਹ ਪਤਾ ਲੱਗਿਆ ਵੀ ਕਿੱਥੋਂ ਲਿਆਏ ਸੀ, ਕਿੱਥੇ ਲੈ ਗਏ ਸੀ?
ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਹਜੇ। ਪੁੱਛਗਿੱਛ ਕਰਨ ਤੋਂ ਜਿਹੜੀ ਵੀ ਗੱਲ ਅਗਲੀ ਆਊਗੀ, ਬਾਇਕ ਫਾਰਮ ਲੈ ਕੇ ਆਉਣਗੇ ਸਾਡੇ ਸਾਹਮਣੇ, ਉਹ ਤੁਹਾਨੂੰ ਦੱਸਾਂਗੇ। ਇਹਨਾਂ ਦੀ 20 20 22 22 ਸਾਲ, 22 ਦੀ ਕੀ, ਇੱਕ ਦੀ 22, ਦੋਨੇ ਸਕੇ ਭਰਾ ਹੈ।
ਸਰ, ਇਹਨਾਂ ਦੇ ਪ੍ਰਾਪਰਟੀ ਦੇ ਉੱਤੇ?
ਉਹ ਅਸੀਂ ਚੈੱਕਿੰਗ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਜਿਹੜਾ ਕੁਝ ਆਊਗਾ ਸਾਹਮਣੇ ਤੁਹਾਨੂੰ
ਅੱਜ ਅਦਾਲਤ ਚ ਪੇਸ਼ ਕਰਕੇ
ਹਾਂ, ਹੁਣ ਇਹਨੂੰ ਪੇਸ਼ ਕਰਨ ਚੱਲੇ ਹਾਂ, ਪੇਸ਼ ਕਰਕੇ ਰਿਮਾਂਡ ਲਵਾਂਗੇ, ਹੋਰ ਪੁੱਛਗਿੱਛ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।